ਅੱਕੇ ਦਾ ਫਰਕ ਪਿਆ, ਤੈਨੂੰ ਪਤਾ ਨਹੀਂ ਲੱਗਦਾ। ਬਾ ਮੋਟਰਸਾਈਕਲ ਤੇ ਉਤਰੀ ਆ। ਮੈਂ ਤਾਂ ਕਮਰੇ 'ਚ ਵੜ ਗਿਆ ਸੇਕ।
ਆਓ ਜੀ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਤੁਸੀਂ ਜੁੜ ਚੁੱਕੇ ਹੋ ਅਣਖ ਦੇ ਨਾਲ ਤੇ ਅੱਜ ਆਪਾਂ ਇੱਕ ਬਲੌਗ ਪਾ ਰਹੇ ਹਾਂ, ਤੁਹਾਡੇ ਨਾਲ ਛੋਟਾ ਜਿਹਾ ਸਾਂਝ ਕਰਦੇ ਹਾਂ ਅੱਜ ਦੇ ਕੰਮ ਦੀ। ਤੇ ਅੱਜ ਝੋਨੇ ਤੋਂ ਵਿਹਲ ਹੋ ਗਈ, ਝੋਨਾ ਲੱਗ ਚੁੱਕਿਆ, ਜਿਹੜਾ ਗੇਤਾ ਲਾਉਣਾ ਸੀਗਾ, ਪਾਣੀ ਲਾਉਣਾ ਇਕੱਲਾ ਪਾਣੀ। ਹੁਣ ਦੋ ਟਾਈਮ ਲਾਈਟ ਆਉਂਦੀ ਹੈ, ਦੋ ਦਿਨ ਸਵੇਰੇ ਆਉਂਦੀ ਹੈ, ਦੋ ਦਿਨ ਸ਼ਾਮ ਨੂੰ ਆਉਂਦੀ ਹੈ। ਚਲੋ ਮੁੰਡੇ ਸ਼ਾਮ ਹੀ ਲੈਣਗੇ। ਤੇ ਹੁਣ ਪੈ ਗਿਆ ਬਸ ਸਬਜ਼ੀ ਨੂੰ। ਐਤਕੀਂ ਲੋਆਂ ਵੱਧ ਚੱਲੀਆਂ ਤੇ ਹਵਾ ਬਹੁਤ ਤੇਜ਼ ਸੀ, ਸਬਜ਼ੀ ਨਾ ਬਾਗ ਦੇ ਤਾਹਾਂ ਪਹੁੰਚ ਹੀ ਨਹੀਂ ਸਕੀ ਵਿਚਾਰੀ। ਕਰੇਲੇ ਕਰੂਲੇ ਦੀਆਂ ਬੱਲਾਂ ਥੱਲੇ ਹੀ ਲਮਕ ਗਈਆਂ ਤੇ ਇਹਨਾਂ ਦੇ ਕੱਖ ਸੀਗੇ ਕਾਫੀ ਜ਼ਿਆਦਾ ਤੇ ਕੱਖ ਕੱਢਦੇ ਆ। ਆਹ ਵੱਟ ਦੇਖੋ ਤੁਸੀਂ, ਬਣਾਈ ਪਈ ਹੈ ਗੱਲ। ਆਹ ਪਿਆ ਢੇਰ ਕੱਖਾਂ ਦੇ। ਇਹ ਜਿਹੇ ਕੱਖ ਸੀਗੇ ਜਿਵੇਂ ਆਹ ਮਿਰਚਾਂ 'ਚ, ਇਹ ਤੋਂ ਵੱਧ ਹੀ ਸੀਗੇ ਮਿਰਚਾਂ 'ਚ ਤਾਂ ਹਜੇ ਉਧਰਲੀ ਸਾਈਡ ਘੱਟ ਹੈ ਤੇ ਜਿਵੇਂ ਆਹ ਵੱਡੇ ਆ ਇੱਥੇ ਹੈ ਨਹੀਂਗੇ। ਤੇ ਇਹ ਵੀ ਕੱਢਣੇ ਆ ਸਾਰੇ ਤੇ ਇੱਧਰ ਨੂੰ ਜਾਣਾ ਹੁਣ ਕੱਢਦੇ ਕੱਢਦੇ ਸਬਜ਼ੀ ਨੂੰ। ਤੇ ਹੁਣ ਫਰੂਟ ਫਰਾਟ ਤੇ ਇੱਥੇ ਕੋਈ ਹੈ ਹੀ ਨਹੀਂ ਸੁੱਖ ਨਾਲ, ਫਰੂਟ ਸਾਰਾ ਟੁੱਟ ਗਿਆ। ਆੜੂ ਸੀਗੇ, ਆਲੂ ਬੁਖਾਰੇ ਸੀਗੇ। ਤੇ ਸੋਚਿਆ ਮੈਂ ਸਾਂਝ ਪਾ ਲਈਏ ਆਪਾਂ ਅੱਜ ਦੇ ਕੰਮ ਦੀ ਤੇ ਤੁਹਾਨੂੰ ਦੱਸਾਂਗੇ ਵੀ ਮਿਰਚਾਂ ਮੁਰਚਾਂ ਵੀ ਕੱਢਾਂਗੇ ਅੱਜ। ਤੇ ਇੱਧਰ ਤੋਰੀ ਤੇ ਖੀਰਾ, ਖੀਰਾ ਤੇ ਤੋਰੀ ਤਾਂ ਚੱਲ ਰਹੀ ਆ, ਪਰ ਕੱਦੂਆਂ ਦੀਆਂ ਬੱਲਾਂ ਵੀ ਸੁੱਕ ਜੇ ਗਈਆਂ, ਇੱਕ ਦੋ ਬੱਲਾਂ ਹੀ ਬਚੀਆਂ। ਤੋਰੀਆਂ ਦੀਆਂ ਬੱਲਾਂ ਵੀ ਤਾਹਾਂ ਚੜ੍ਹੀਆਂ ਨਹੀਂ ਐਤਕੀਂ ਯਾਰ ਬਾਗ ਤੇ, ਥੱਲੇ ਨੂੰ ਮੁੜੀ ਗਈਆਂ, ਪਤਾ ਨਹੀਂ ਕੀ ਚੱਕਰ ਹੈ। ਪਤਾ ਨਹੀਂ ਹਨੇਰ ਜ਼ਿਆਦਾ ਚੱਲੇ ਆ ਜਾਂ ਲੋ ਵੱਧ ਚੱਲੀ ਆ। ਸਬਜ਼ੀ ਯਾਨੀ ਕਿ ਕਾਮਯਾਬ ਘੱਟ ਸੀਗੀ ਤੇ ਹੁਣ ਇਹਨਾਂ ਨੂੰ ਕਾਮਯਾਬ ਕਰਨਾ, ਕਿਉਂਕਿ ਹੁਣ ਮੀਂਹ ਪੈਣੇ ਇਹ ਤੋਂ ਬਾਅਦ। ਕੱਖ ਹੁਣ ਕੱਢਤੇ ਆਪਾਂ ਤੇ ਇਹਨਾਂ ਨੂੰ ਪਾਣੀ ਪੂਣੀ ਟਾਈਮ ਨਾਲ ਲਾਈ ਜਾਣਾ। ਪਾਣੀ ਦਾ ਵੈਸੇ ਸਾਡਾ ਬੰਦਾ ਵਾਧੂ ਰੱਖਦਾ ਤੇ ਖੜਾ ਹੀ ਆ, ਗੋਡੇ ਗੋਡੇ ਪਾਣੀ ਖੜਾ ਦੇਖੋ, ਜਿਵੇਂ ਕੱਦੂ ਕੀਤਾ ਹੁੰਦਾ ਕਰੇਲਿਆਂ 'ਚ। ਤੇ ਗਿੱਲੇ 'ਚੋਂ ਕੱਖ ਕੱਢੇ ਆ, ਗਿੱਲੇ ਚੱਲ ਖੁਰਪੀ ਦੀ ਲੋੜ ਨਹੀਂ ਵੀ ਹੱਥਾਂ ਨਾਲ ਹੀ ਖਿੱਚ ਤੇ। ਤੇ ਹੁਣ ਇੱਧਰੋਂ ਖਿੱਚਣੇ ਆ ਤੇ ਫਿਰ ਦਿਖਾਉਣੇ ਆ ਗੱਲਬਾਤ ਬਣਦੀ ਅੱਜ ਸਬਜ਼ੀ ਦੀ। ਦੁਪਹਿਰ ਕੇ ਗਿਆਰਾਂ ਵਜੇ, ਗਿਆਰਾਂ ਵਜੇ ਤੱਕ ਇੰਨਾ ਕੰਮ ਖਿੱਚਤਾ ਜੀ, ਵਿੱਚ ਦੀ ਹੋਰ ਕੰਮ ਵੀ ਕੱਢਣੇ ਪੈਂਦੇ ਆ। ਤੇ ਹੁਣ ਰਹਿ ਗਈਆਂ ਆਪਣੇ ਕੋਲੇ ਤਰਾਂ ਤੇ ਖੀਰਿਆਂ ਦੀਆਂ ਬੱਲਾਂ, ਇਹਨਾਂ ਤੇ ਲਾਉਣੇ ਝੂਟੀ, ਫਿਰ ਤੋਰੀਆਂ ਤੇ ਅੱਗੇ ਕੱਦੂਆਂ ਦੀ ਵੱਲ। ਬਣੇ ਰਹੋ ਵੀਡੀਓ ਦੇ ਨਾਲ। ਦੁਪਹਿਰ ਬਾਰਾਂ ਵਜੇ ਕੰਮ ਤਕਰੀਬਨ ਖਤਮ ਹੋ ਚੁੱਕਿਆ, ਘਾਹ ਨਿਕਲ ਚੁੱਕਿਆ ਬੱਲਾਂ ਚੋਂ ਤੇ ਹੁਣ ਅੱਗੇ ਤੋਰੀਆਂ ਵੱਲ ਵੱਧਦੇ ਹਾਂ। ਤੇ ਉਧਰ ਅੱਗੇ ਕਸੀਏ ਦਾ ਕੰਮ ਹੈ, ਖੁਰਪੀ ਵਾਲਾ ਕੰਮ ਸੀਗਾ ਬਰੀਕੀ ਦਾ, ਇਹਦੇ ਟਾਈਮ ਜ਼ਿਆਦਾ ਲੱਗਿਆ। ਤੇ ਇਹ ਚੱਕਣਾ ਵੀ ਆਪਾਂ ਹੁਣ ਇਹਨੂੰ। ਪਹਿਲਾਂ ਮੈਂ ਇਹਦਾ ਸੋਚ ਰਿਹਾ ਸੀ ਚੱਕ ਦਈਏ ਪਹਿਲਾਂ ਇਹਨੂੰ, ਫਿਰ ਸੋਚਿਆ ਧੁੱਪ ਲੱਗ ਕੇ ਹੌਲਾ ਹੋ ਜਾਣ ਦੇ, ਫਿਰ ਚੱਕਦੇ ਹਾਂ।
ਤੇ ਇਹ ਤੋਂ ਬਾਅਦ ਸ਼ਿਮਲਾ ਮਿਰਚ ਤੇ ਤੋਰੀ ਵਾਲੀਆਂ ਵੱਟਾਂ ਰਹਿ ਜਾਣਗੀਆਂ, ਫੇਰ ਰਹਿ ਜੂ ਕੱਦੂਆਂ ਵਾਲੀ ਬੱਲ। ਕੱਦੂਆਂ ਵਾਲੀ ਬੱਲ ਮੇਰਾ ਇਰਾਦਾ ਵੀ ਰਹਿਣ ਦੀਏ, ਕਿਉਂਕਿ ਗਰਮੀ ਜ਼ਿਆਦਾ ਪੈਂਦੀ ਆ ਤੇ ਸਿੱਧੀ ਧੁੱਪ ਪੈਣ ਲੱਗ ਜੂ। ਤੇ ਹੁਣ ਇੱਟ ਸਿੱਟ ਨੇ ਕਵਰ ਕੀਤੀ ਹੋਈ ਹੈ, ਬਚੀ ਹੋਈ ਹੈ ਤੇ ਫਲ ਘੱਟ ਚੱਕ ਰਹੀ ਹੈ, ਪਰ ਕੱਦੂ ਬਹੁਤ ਇੱਕ ਅੱਧਾ ਲਾਉਂਦੀ ਹੈ ਤਿੰਨ ਚਾਰ ਦਿਨਾਂ ਤੋਂ। ਦੇਣੇ ਆ ਮੋਟੀ ਮੋਟੀ ਇੱਟ ਸਿੱਟ ਤੇ ਵੱਡੇ ਵੱਡੇ ਕੱਖ ਜੇ ਕੱਢ ਦਿਆਂਗੇ। ਬਾਕੀ ਜਿਹੜਾ ਛੋਟੇ ਕੱਖ ਆ ਉਹ ਨਹੀਂ ਛੇੜਦੇ, ਕਿਉਂਕਿ ਜ਼ਿਆਦਾ ਹਿਲਾਉਣ ਚਲਾਉਣ ਵਾਲੀ ਬੱਲ ਹਿੱਲ ਸਕਦੀ ਹੈ। ਤੇ ਆ ਇਧਰੋਂ ਬੂਈਆਂ ਬਾਈਆਂ ਸਾਫ਼ ਕਰਕੇ ਸਾਰੀਆਂ ਹੱਥ ਨੇ ਵੱਟਾਂ ਵੁੱਟਾਂ ਪਾਵਾਂਗੇ, ਕੱਦੂਆਂ ਦੀਆਂ ਬੱਲਾਂ ਲਾਉਣੀਆਂ ਪਛੇਤੀਆਂ। ਇੱਥੇ ਗੰਢਾ ਸੀਗਾ ਪਹਿਲਾਂ। ਤੇ ਬਣੇ ਰਹੋ ਅਖੀਰ ਤੱਕ। ਦੁਪਹਿਰ ਕੇ ਚਾਰ ਵਜੇ ਸਾਰਾ ਆਸਾ ਪਾਸਾ ਘੜਿਆ ਗਿਆ ਜੀ, ਹੁਣ ਲੱਗਣਾ ਸੀ ਚੱਕਣ। ਤੇ ਖੇਤੋਂ ਫੋਨ ਆ ਗਿਆ, ਕਹਿੰਦੇ ਪਨੀਰੀ ਪੱਟਣੀ ਆ, ਪਾਣੀ ਲੈ ਕੇ ਪਹੁੰਚ। ਤੇ ਚਲੋ ਹੁਣ ਉਹਨਾਂ ਪਨੀਰੀ ਪਟਾਉਣੇ ਆ, ਬਾਕੀ ਕੱਲ ਸ਼ਾਮ ਨੂੰ ਦੇਖਾਂਗੇ ਜਾਂ ਕੱਲ ਦੁਪਹਿਰੇ ਦੇਖਾਂਗੇ। ਸਬਜ਼ੀ ਦਾ ਤਿਆਰ ਕਰਨੀ ਹੈ ਜਗ੍ਹਾ ਇਹ ਕੱਦੂਆਂ ਖਾਤਰ। ਤੇ ਬਣੇ ਰਹੋ ਵੀਡੀਓ ਦੇ ਨਾਲ। ਦੁਪਹਿਰ ਕੇ ਸਾਢੇ ਚਾਰ ਵਜੇ ਮੁੰਡਿਆਂ ਦੇ ਪਨੀਰੀ ਪੱਟ ਰਹੇ ਸੀਗੇ ਤੇ ਅਚਾਨਕ ਇਹ ਪਾਣੀ ਲੈ ਕੇ ਠੰਡਾ ਇਹਨਾਂ ਲਈ, ਤੇ ਪਨੀਰੀ ਪੱਟ ਰਹੇ ਇੱਥੇ ਅੱਜ। ਤੇ ਤੁਹਾਨੂੰ ਕੋਠੇ ਜੱਕਾ ਦਿਖਾਉਣੇ ਆ, ਬਾਈ ਨੇ ਬਾਰੀ ਰੱਖੀ ਜਿਹੜੀ ਘਰ ਦਾ ਸ਼ਿੰਗਾਰ ਹੁੰਦੀ ਸੀ ਕਦੇ, ਜਾਲੀ ਕਹਿ ਦਿੰਦੇ ਇਹਨੂੰ। ਇਹ ਸਪਰੇਅ ਰੱਖੀ ਬੈਠਾ ਜੋ ਇਹ ਭਾਂਡੇ ਭੁੰਡੇ, ਚਲ ਠੀਕ ਹੈ। ਨਹੀਂ ਤਾਂ ਬਾਹਰ ਅਗਲਾ ਘਰੇ ਤੋਂ ਬਾਹਰ ਕੱਢਤੀ ਰਸੋਈਆਂ 'ਚ, ਤਾਂ ਇੱਥੇ ਖੇਤ ਕੋਠੇ ਜਾ ਕੇ ਸਾਂਭ ਲਈ। ਲਓ ਜੀ, ਪਾਣੀ ਪੀਣ ਤੋਂ ਬਾਅਦ ਫੱਕ ਪੱਟਣ ਮੰਡ ਗਏ ਪਨੀਰੀ, ਕੱਲ ਨੂੰ ਭੇਜਣੀ ਹੈ ਰਿਸ਼ਤੇਦਾਰੀ 'ਚ।
ਅੱਗੇ ਦਾ ਫਰਕ ਪਿਆ, ਤੈਨੂੰ ਪਤਾ ਨਹੀਂ ਲੱਗਦਾ ਕਿਉਂ ਬਣਾਈ ਜਾਂਦਾ। ਇਹ ਮੋਟਰਸਾਈਕਲ ਆ ਕੇ ਉਤਰੀ ਆ, ਮੈਂ ਤਾਂ ਕਮਰੇ 'ਚ ਵੜ ਗਿਆ ਸੇਕ।
ਲਓ ਜੀ, ਪਨੀਰੀ ਪੱਟਦੇ ਸੀਗੇ ਤੇ ਹਰਦੀਪ ਸਿੰਘ ਭੁੱਲਰ ਬਲੌਗਰ ਪਾਣੀ ਦੀ ਸੇਵਾ ਕਰਦੇ ਹੋਏ। ਲੈ ਤੈਨੂੰ ਮੈਂ ਉਹ ਕਰਤਾ, ਹੁਣ ਤੇਰਾ ਸ਼ੇਅਰ ਕਰਾ ਦਾਂਗੇ ਤੇਰਾ।
ਲੈ ਹੁਣ ਪੰਜ ਲੀਟਰ ਵਾਲੀ ਆਉਣ ਦੇ।
ਹਾਂ,
ਬਹੁਤ ਵਧੀਆ ਬਣਿਆ।
ਇਹਨੂੰ ਛੇੜ ਲਾ।
ਸ਼ਾਮ ਕੇ ਛੇ ਵਜੇ
ਹੂੰ।
ਪਨੀਰੀ ਪੱਟ ਰਹੇ ਹਾਂ ਜੀ ਇਸ ਟਾਈਮ।
ਨਹੀਂ ਨਹੀਂ, ਕੋਈ ਨਹੀਂ ਰਹਿੰਦਾ, ਸਭ ਲੱਗ ਜਾਣਾ ਵਿੱਚ।
ਕਹਿੰਦਾ ਕਿ ਅੱਜ ਤੱਕ ਬਾਹਰ ਵਿਹਲਾ ਕਿਹਦਾ ਰਿਹਾ?
ਹਾਂ, ਕੋਈ ਰਿਹਾ ਦੱਸ।
ਸਵਾਰ ਕੇ ਕੰਮ ਕਰੋ, ਸਵਾਰ ਕੇ। ਫੱਟ ਬੁੱਕਣੀ ਦਾ ਫੱਟ ਦਾ ਔਖੀ ਲੱਗਦੀ ਹੈ।
ਹਾਂ, ਤੜਕੇ ਦਿਨੇ ਛੇ ਵਜੇ ਆ ਕੇ ਛੱਡ ਦੇਣੀ, ਦੋ ਘੰਟੇ ਦੀ।
ਉਹ ਛੱਡ ਦੇ ਹਰਦੀਪ, ਆ ਜਾ ਆ ਜਾ ਆ ਜਾ, ਆ ਗਿਆ ਸਮਾਨ ਸਾਰਾ।
ਭੈਣ ਤੇਰਾ ਮੱਕੀ ਤੇ ਨਹੀਂ ਪਿਆ।
ਆਇਆ ਆਇਆ, ਪੱਟਦੇ ਆ ਫੱਕ।
ਦਸ ਕਿੱਲੇ ਪੱਟਦੀ।
ਖਿੱਚ ਦੇਂਗਾ ਮੱਝ।
ਪੱਟ ਕੇ ਫੇਰ ਜਾਣਾ ਘਰੇ ਅੱਜ।
ਹੋਰ ਆਹ ਤਾਂ ਪੰਜ ਕਿਲੋ ਲਿਆਉਣੀ ਸੀ ਓਏ, ਕਿਲੋ ਨਾਲ ਕੀ?
ਉਹ ਕੋਕ ਨਾ ਚੱਕ ਬਾਈ ਬਣਿਆ।
ਚੀਅਰਸ।
ਜੋ ਉਹ ਤਾਂ ਪੀ ਲੈਂਦਾ ਸਪਰਾਈ।
ਕਿਉਂ?
ਨਾ ਪੀ ਲਾ ਯਾਰ ਐਵੇਂ ਭੈਣ ਦਾ ਯਾਰ
ਕੋਈ ਨਹੀਂ, ਵੀਹ ਪਿਲਾ ਦਿਆਂਗੇ।
ਚੌੜ ਕਰੀ ਜਾਂਦਾ।
ਹੁਣ ਉਹ ਦਿਲੋਂ ਬੋਲਿਆ ਜਦੋਂ।
ਬੈਂਗਣ ਬੋਲਿਆ।
ਬੋਲਿਆ ਨਾ ਬੂਟੇ।
ਆਹ ਲੈ ਮੇਰਾ ਤਾਂ ਉਹਦਾ ਹੈਗਾ।
ਨਾ, ਉਹ ਪੀ ਲੈਣਾ ਮੈਂ, ਆ ਆ ਪੀ ਲੋ ਬਿਨਾਂ।
ਉਹ ਪੀ ਲਾ, ਚੌੜ ਕਰੀ ਜਾਂਦੇ ਆ।
ਹੁਣ ਆ ਦੇ ਕਿਉਂ ਲੱਗ ਗਿਆ ਨਾ।
ਆ ਲੈ ਓਏ।
ਰਾਤ ਕੇ ਨੌਂ ਵਜੇ ਪਨੀਰੀ ਪੱਟ ਰਹੇ ਆ ਜੀ, ਤੇ ਆ ਜਿੰਨੀ ਪੱਟਤੀ, ਚਾਰ ਵਜੇ ਦੇ ਲੱਗੇ ਆ। ਤੇ ਅੱਜ ਦੀ ਇਹ ਸੇਵਾ ਜਿਹੜੀ ਹੋ ਸਕਦਾ ਦਸ ਗਿਆਰਾਂ ਵਜੇ ਤੱਕ ਚੱਲੇ। ਬੰਦੇ ਚਾਰ ਹੀ ਬਚੇ ਆ ਤੇ ਦੱਬੀ ਤੇਰੇ ਕੰਮ। ਸ਼ਾਬਾਸ਼ ਮੁੰਡਿਓ, ਲੱਗੇ ਰਹੋ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ, ਸ਼ੇਅਰ ਕਰ ਦਿਓ ਦੱਬ ਕੇ। ਕੱਲ ਸਵੇਰੇ ਮਿਲਦੇ ਆ ਨਵੇਂ ਵਲੌਗ 'ਚ।
ਸਵੇਰ ਚਾਰ ਵਜੇ ਤੱਕ ਉੱਥੇ ਜਾਣਾ।
ਸਵੇਰ ਚਾਰ ਵਜੇ।
ਡਾਟਾ ਬੰਦ ਫੋਨ ਦਾ।